ਪੰਜਾਬ ਦੇ ਵਿੱਚ ਇੱਕ ਮੰਤਰੀ ਦੇ ਗੰ*ਨਮੈਨ ਦੀ ਹੱਤਿਆ ਕਰ ਦਿੱਤੀ ਗਈ ਹੈ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿਸ ਨੂੰ ਲੈ ਕੇ ਪੂਰੇ ਇਲਾਕੇ ਦੇ ਵਿੱਚ ਹੰਗਾਮਾ ਹੁੰਦਾ ਨਜ਼ਰ ਆ ਰਿਹਾ ਤੇ ਉੱਤੋਂ ਭੈਣ ਦੇ ਵੱਲੋਂ ਵੀ ਇਲਜ਼ਾਮ ਲਗਾਏ ਜਾ ਰਹੇ ਨੇ। ਦਰਅਸਲ ਖੰਨਾ ਦੇ ਵਿੱਚ ਪੰਜਾਬ ਪੁਲਿਸ ਦੇ ਇੱਕ ਕਾਂਸਟੇਬਲ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ। ਮ੍ਰਿਤਕ ਦੀ ਪਛਾਣ ਗੁਰਕੀਰਤ ਸਿੰਘ ਗੋਲਡੀ ਦੇ ਵਜੋਂ ਹੋਈ ਹੈ। ਇਹ ਘਟਨਾ ਦਰਅਸਲ ਖੰਨਾ ਦੇ ਦੋਰਾਹਾ ਥਾਣਾ ਖੇਤਰ ਦੇ ਰਾਮਪੁਰ ਪਿੰਡ ਦੇ ਵਿੱਚ ਵਾਪਰੀ ਹੈ। ਦੱਸਦੇ ਕਿ ਉਸ ਨੂੰ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡਿਆ ਦਾ ਗੰ*ਨਮੈਨ ਦੱਸਿਆ ਜਾ ਰਿਹਾ ਹੈਗਾ। ਗੁਰਕੀਰਤ ਸਿੰਘ ਗੋਲਡੀ ਆਪਣੇ ਪਿੰਡ ਦੇ ਇੱਕ ਘਰ ਗਿਆ ਸੀਗਾ। ਇਹ ਜਿਹੜਾ ਕਿ ਇਹ ਬਿਆਨ ਮ੍ਰਿਤਕ ਦੀ ਭੈਣ ਦੇ ਵੱਲੋਂ ਦੱਸਿਆ ਜਾ ਰਿਹਾ ਹੈਗਾ। ਉੱਥੇ ਇੱਕ ਕਥਿਤ ਲੜਾਈ ਦੇ ਦੌਰਾਨ ਕਾਰਬਾਈਨ ਤੋਂ ਗੋਲੀ ਚਲਾਈ ਗਈ ਸੀਗੀ ਤੇ ਗੋਲੀ ਲੱਗਣ ਤੋਂ ਬਾਅਦ ਕਾਂਸਟੇਬਲ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਸੂਚਨਾ ਮਿਲਦੇ ਹੀ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚ ਜਾਂਦੇ ਨੇ। ਦੱਸ ਦਈਏ ਕਿ ਇਸ ਮਾਮਲੇ ਸੰਬੰਧੀ ਦੋ ਵੱਖ-ਵੱਖ ਗੱਲਾਂ ਵੀ ਸਾਹਮਣੇ ਆ ਰਹੀਆਂ ਨੇ। ਗੋਲਡੀ ਦੇ ਪਰਿਵਾਰ ਦਾ ਦੋਸ਼ ਹੈ ਕਿ ਉਸ ਦੀ ਹੱਤਿਆ ਕੀਤੀ ਗਈ ਹੈ। ਪਰਿਵਾਰ ਨੇ ਦੋਸ਼ ਲਾਇਆ ਗਿਆ ਹੈ ਕਿ ਪਰਿਵਾਰ ਨੇ ਕਿਹਾ ਹੈਗਾ ਕਿ ਜਿਸ ਘਰ ਦੇ ਵਿੱਚ ਇਹ ਘਟਨਾ ਵਾਪਰੀ ਹੈ, ਉਸ ਦੇ ਨਾਲ ਪੁਰਾਣੀ ਰੰਜਿਸ਼ ਚੱਲ ਰਹੀ ਸੀ। ਤਾਂ ਗੋਲਡੀ ਦੁਪਹਿਰ ਨੂੰ ਉੱਥੇ ਗਿਆ, ਸ਼ਾਮ ਪੰਜ ਵਜੇ ਪਰਿਵਾਰ ਨੂੰ ਸੂਚਿਤ ਕੀਤਾ ਗਿਆ ਸੀ ਕਿ ਉਸਨੇ ਖੁਦਕੁਸ਼ੀ ਕਰ ਲਈ ਹੈ। ਦੂਜੇ ਪਾਸੇ ਇਸ ਘਰ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜਿਸ ਘਰ ਦੇ ਵਿੱਚ ਇਹ ਘਟਨਾ ਵਾਪਰੀ ਹੈ, ਉੱਥੇ ਦੇ ਲੋਕਾਂ ਦਾ ਕਹਿਣਾ ਹੈਗਾ ਕਿ ਗੋਲਡੀ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ ਹੈ। ਘਟਨਾ ਦੀ ਜਾਂਚ ਦੇ ਲਈ ਡੀਐਸਪੀ ਪਾਇਲ ਹੇਮੰਤ ਮਲਹੋਤਰਾ ਅਤੇ ਦੋਰਾਹਾ ਪੁਲਿਸ ਸਟੇਸ਼ਨ ਦੇ ਐਸਐਚਓ ਆਕਾਸ਼ ਦੱਤ ਮੌਕੇ ਤੇ ਉੱਤੇ ਪਹੁੰਚੇ ਨੇ। ਮੌਤ ਦੇ ਪਿੱਛੇ ਦਾ ਕਾਰਨ ਅਜੇ ਤੱਕ ਸਪਸ਼ਟ ਨਹੀਂ ਹੋਇਆ ਹੈ ਕਿ ਆਖਿਰ ਮੌਤ ਕਿਵੇਂ ਹੋਈ ਹੈ, ਕਿਸ ਦੀ ਵਜ੍ਹਾ ਨਾਲ ਹੋਈ ਹੈ, ਪਰ ਪਰਿਵਾਰਕ ਵੱਲੋਂ ਤੋਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਦੋਸ਼ ਲਗਾਇਆ ਜਾ ਰਿਹਾ ਹੈਗਾ ਕਿ ਇਹ ਗੋਲੀ ਮਾਰੀ ਗਈ ਹੈ, ਹੱਤਿਆ ਕਰ ਦਿੱਤੀ ਗਈ ਹੈ। ਤਾਂ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡਿਆ ਦੇ ਗੰ*ਨਮੈਨ ਦੀ ਮੌਤ ਦਾ ਮਾਮਲਾ ਪ੍ਰੇਮ ਸੰਬੰਧ ਨਿਕਲਿਆ ਹੈਗਾ। ਦੱਸ ਦਈਏ ਕਿ ਮ੍ਰਿਤਕ ਦੀ ਭੈਣ ਨੇ ਦੱਸਿਆ ਹੈਗਾ ਕਿ ਉਸਦੇ ਭਰਾ ਦਾ ਪਿੰਡ ਦੀ ਇੱਕ ਕੁੜੀ ਦੇ ਨਾਲ ਪ੍ਰੇਮ ਸੰਬੰਧ ਸੀਗਾ। ਕੁੜੀ ਦਾ ਵਿਆਹ ਹੋ ਗਿਆ, ਇਸ ਤੋਂ ਬਾਅਦ ਹੀ ਉਹ ਆਪਣੇ ਭਰਾ ਦੇ ਨਾਲ ਫੋਨ ਦੇ ਉੱਤੇ ਗੱਲ ਕਰਦੀ ਰਹਿੰਦੀ ਸੀਗੀ ਤੇ ਅੱਜ ਕੁੜੀ ਦੇ ਪਰਿਵਾਰ ਨੇ ਉਸਦੇ ਭਰਾ ਨੂੰ ਆਪਣੇ ਘਰ ਬੁਲਾਇਆ ਅਤੇ ਉਸ ਨੂੰ ਗੋਲੀ ਮਾਰ ਦਿੱਤੀ। ਡੀਐਸਪੀ ਹੇਮੰਤ ਮਲਹੋਤਰਾ ਨੇ ਵੀ ਮੰਨਿਆ ਹੈਗਾ ਕਿ ਇਹ ਅਫੇਅਰ ਦਾ ਮਾਮਲਾ ਸੀਗਾ ਤੇ ਪੁਲਿਸ ਹੁਣ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਡੀਐਸਪੀ ਨੇ ਕਿਹਾ ਹੈਗਾ ਕਿ ਗੁਰਕੀਰਤ ਸਿੰਘ ਗੋਲਡੀ ਮੰਤਰੀ ਮੁੰਡਿਆਂ ਦੇ ਨਾਲ ਗੰ*ਨਮੈਨ ਸੀਗਾ ਤੇ ਇਸ ਇਹ ਪੂਰਾ ਮਾਮਲਾ ਅੱਜ ਪੰਜਾਬ ਦੇ ਵਿੱਚ ਇਸ ਨੂੰ ਸੁਣ ਕੇ ਸਹਿਮ ਦਾ ਮਾਹੌਲ ਬਣਿਆ। ਪੂਰੇ ਇਲਾਕੇ ਦੇ ਵਿੱਚ ਇਸ ਸਮੇਂ ਹੰਗਾਮਾ ਹੁੰਦਾ ਨਜ਼ਰ ਆ ਰਿਹਾ ਹੈਗਾ ਕਿ ਦੱਸਿਆ ਜਾ ਰਿਹਾ ਹੈਗਾ ਕਿ ਪੰਜਾਬ ਦੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡਿਆ ਦਾ ਇਹ ਗੰ*ਨਮੈਨ ਜੋ ਕਿ ਦੱਸਿਆ ਜਾ ਰਿਹਾ ਹੈਗਾ ਤੇ ਜੋ ਕਿ ਭੈਣ ਸੀਗੀ, ਮੁੰਡੇ ਦੀ ਭੈਣ, ਉਹਦੇ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਹੈਗਾ ਕਿ ਇਹ ਪਿੰਡ ਦੀ ਹੀ ਕੁੜੀ ਦੇ ਪ੍ਰੇਮ ਸੰਬੰਧ ਦੇ ਵਿੱਚ ਸੀਗਾ ਤੇ ਉਹਦੇ ਘਰ ਗਿਆ ਸੀਗਾ ਤੇ ਜਿਹੜੀ ਕਿ ਉੱਥੇ ਇਸ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ।
ਕੀ ਹੋਇਆ ਭੈਣ ਜੀ, ਦੱਸੋ।
ਉਹਨਾਂ ਨੇ ਮੇਰੇ ਭਰਾ ਨੂੰ ਘਰੇ ਬੁਲਾ ਕੇ ਗੋਲੀ ਮਾਰੀ।
ਕਿਹਨੇ ਕਰੀ ਆ ਜੀ?
ਨਾ ਦੱਸ ਕੁੜੀ ਦਾ ਨਾ ਦੱਸ। ਮਨੀ, ਉਹਦੀ ਮੰਮੀ, ਉਹਦਾ ਭਰਾ।
ਕੌਣ ਸੀਗਾ ਤੁਹਾਡਾ ਭਰਾ, ਕੀ ਕਰਦਾ ਸੀਗਾ ਜੀ?
ਉਹ ਪੁਲਿਸ 'ਚ ਸੀਗਾ।
ਅੱਛਾ, ਕਿਹਨਾਂ ਨਾਲ ਸੀਗਾ ਲੱਗਿਆ ਜੀ?
ਪਤਾ ਨਹੀਂ ਕਿਹਦੇ ਨਾਲ।
ਕੀ ਹੋਇਆ ਕੀ ਹੈਗਾ ਜੀ?
ਉਹਨਾਂ ਦੀ ਇਹਨਾਂ ਦੀ ਕੁੜੀ ਨਾਲ ਗੱਲਬਾਤ ਸੀਗੀ, ਫਿਰ ਇਹਨਾਂ ਦੀ ਕੁੜੀ ਨੇ ਵਿਆਹ ਕਰਾ ਲਿਆ।
ਹਾਂਜੀ।
ਫਿਰ ਵੀ ਉਹਦੇ ਨਾਲ ਗੱਲਾਂ ਮਾਰਦੀ ਸੀ। ਅੱਜ ਪਤਾ ਨਹੀਂ ਕਿੱਦਾਂ ਘਰੇ ਬੁਲਾ ਕੇ ਉਹਨੂੰ ਉਹਦੇ ਗੋਲੀ ਮਾਰਦੀ ਉਹਦੀ ਉਹ।
ਕੀ ਸੀ ਨਾਮ ਤੁਹਾਡੇ ਭਰਾ ਦਾ ਜੀ?
ਗੁਰਕੀਰਤ ਸਿੰਘ।
ਕੀ ਕੀ ਪੋਸਟ ਸੀ, ਕੌਣ ਸੀ?
ਹੈਡ ਕਾਂਸਟੇਬਲ।
ਕਿਸੇ ਨਾਲ ਗਨਮੈਨ ਸੀਗਾ ਜੀ?
ਹਾਂਜੀ ਹਾਂਜੀ, ਗੱਲ ਗਨਮੈਨ ਸੀਗਾ।
ਕਿਹਨਾਂ ਨਾਲ ਸੀਗਾ ਜੀ?
ਨਾਮ ਨਹੀਂ ਪਤਾ, ਮੁੰਡੀਆਂ ਸੀ।
ਹੁਣ ਪਤਾ ਸੁਰਤੀ ਹੈ ਨਹੀਂ ਹੁਣ ਇਹ ਜੀ ਇਹਨਾਂ ਦੀ, ਕਿੱਥੋਂ ਦੱਸਣ। ਐਮਐਲਏ ਦੇ ਨਾਲ ਸੀ ਕਿਸੇ ਦੇ।
ਹਾਂਜੀ।
ਐਮਐਲਏ, ਮੁੰਡੀਆਂ ਦਾ ਐਮਐਲਏ ਸੀ ਕੋਈ।
ਪੁੱਤ ਸਾਨੂੰ ਲੰਘ ਜਾਣ, ਸਾਡਾ ਥੋੜਾ ਨਹੀਂ।
ਅੱਛਾ ਜੀ। ਐਸਪੀ ਸਾਹਿਬ, ਕੀ ਮਾਮਲਾ ਹੈਗਾ ਜਿਹੜਾ ਇੱਕ ਮੁੰਡਿਆਂ ਦੇ ਅ, ਜਿਹੜੇ ਗਨਮੈਨ ਨੇ ਇੱਕ ਆਪਣੇ ਆਪ ਨੂੰ, ਕੀ ਹੈਗਾ ਜੀ?
ਅੱਜ ਇਤਲਾਹ ਮਿਲੀ ਸੀ ਵੀ ਇੱਕ ਰਾਮਪੁਰ ਪਿੰਡ ਦੇ ਵਿੱਚ ਕੋਈ ਅਹ, ਕਿਸੇ ਨੇ ਆਪਣੀ ਗਨ ਨਾਲ ਵੀ ਸੁਸਾਈਡ ਕਰ ਲਿਆ। ਜਦੋਂ ਅਸੀਂ ਮੌਕੇ ਤੇ ਆਏ ਉਰੇ, ਕੋਈ ਗੁਰਕੀਰਤ ਹੈ ਲੜਕਾ, ਮੁੰਡੀਆ ਸਾਹਿਬ ਦਾ ਗਨਮੈਨ ਹੈ ਜਿਹੜਾ।
ਕਿਹਦਾ ਗਨਮੈਨ ਜੀ?
ਮੁੰਡੀਆ ਸਾਹਿਬ ਦਾ ਕਹਿ ਰਹੇ ਆ, ਸੁਣਿਆ ਜੋ ਗਨਮੈਨ ਹੈ।
ਅੱਛਾ ਜੀ।
ਉਹਨੇ ਆਪਣੇ ਕਾਰਬਾਈਨ ਨਾਲ ਮਤਲਬ ਗੋਲੀ ਚੱਲੀ ਜਿਹੜੀ, ਉਹਦੀ ਸੁਸਾਈਡ ਲੱਗਦੀ ਸੀਗੀ ਤੇ ਅਸੀਂ ਉਹ ਐਫ ਐਸ ਐਲ ਬੁਲਾ ਕੇ ਮੌਕੇ ਤੇ ਸਾਰਾ ਕੁਝ ਉਹਦਾ ਜੋ ਵੀ ਅਸੀਂ ਕਾਰਵਾਈ ਕਰਨੀ ਹੈ ਕੀਤੀ ਤੇ ਅਸੀਂ ਜੋ ਅਗਰ ਜਿਹੜੇ ਵਾਰਸ ਹੈ, ਜਿਵੇਂ ਉਹਨਾਂ ਨੇ ਕਿਹਾ ਸੀ ਵੀ ਉਹਨਾਂ ਨੂੰ ਸ਼ੱਕ ਹੈ ਕੋਈ, ਤਾਂ ਉਹਨਾਂ ਦੇ ਬਿਆਨ ਦੇ ਮੁਤਾਬਕ ਅਸੀਂ ਜੋ ਬਣਦੀ ਕਾਰਵਾਈ ਕਰਾਂਗੇ ਤੇ ਵੈਰੀਫਾਈ ਕਰਕੇ ਉਹਨੂੰ ਸਾਰਾ ਕਲੀਅਰ ਕਰਾਂਗੇ।
ਸਰ, ਕਿੱਥੇ ਕਰਿਆ ਸੁਸਾਈਡ ਜਿਹਨੇ ਜਾਂ ਗੋਲੀ ਚੱਲੀ ਹੈ ਜੋ ਵੀ?
ਇਹ ਇਸ ਘਰ ਦੇ ਵਿੱਚ ਹੈਗਾ ਕੋਈ ਅਹ, ਜਸਪਾਲ ਸਿੰਘ ਦਾ ਨਾਮ ਹੈ ਜੀ ਸਾਹਿਬ ਦਾ।
ਨਹੀਂ, ਉਹਨੇ ਆਪਣੇ ਘਰ ਕਰੀ ਹੈ ਕਿਸੇ ਘਰ ਦੇ ਹੋਰ?
ਨਹੀਂ, ਕਿਸੇ ਹੋਰ ਦੇ ਘਰ।
ਕੀ ਮਾਮਲਾ ਕੀ ਹੈਗਾ ਜੀ ਲੱਗਦਾ ਤੁਹਾਨੂੰ?
ਮਾਮਲਾ ਵੈਰੀਫਾਈ ਕਰ ਰਹੇ ਹਾਂ ਜੀ, ਵੈਰੀਫਾਈ ਕਰਕੇ ਸਾਰਾ ਕਲੀਅਰ ਕਰਕੇ ਫਿਰ ਦੱਸਾਂਗੇ।
ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈਗਾ ਜੀ?
ਪਰਿਵਾਰਕ ਮੈਂਬਰਾਂ ਦਾ ਕਹਿੰਦਾ ਵੀ ਇਹਨਾਂ ਦੇ ਕੋਈ ਅਹ, ਸੀਗਾ ਮੈਟਰ ਅਫੇਅਰ ਦਾ ਕੋਈ ਸੀਗਾ ਚੱਕਰ ਪਹਿਲਾਂ, ਤਾਂ ਉਹ ਅਸੀਂ ਸਾਰਾ ਕਲੀਅਰ ਕਰਕੇ ਜੋ ਵੀ ਹੈ ਆਫਟਰ ਇਨਵੈਸਟੀਗੇਸ਼ਨ ਫਿਰ।
ਨਹੀਂ, ਉਹਨਾਂ ਦੇ ਘਰ ਆ ਫਿਰ ਜਿਨ੍ਹਾਂ ਦੀ ਕੁੜੀ ਵਾਲੇ ਦਾ ਕੁਛ?
ਜੀ ਜੀ ਜੀ।
ਹਾਂਜੀ ਜੀ ਸਰ, ਓਕੇ, thank you.